ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਅ, ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਖੂਨਣ ਕਲਾਂ ਵਿਖੇ। ਉੱਥੇ ਤੁਹਾਨੂੰ ਇੱਕ ਨਰਸਰੀ ਵਾਲੇ ਵੀਰ ਨੂੰ ਮਿਲਵਾਉਂਦੇ ਹਾਂ ਵੀ ਕਿਵੇਂ ਕਿਵੇਂ ਉਹ ਨਰਸਰੀ ਦੇ ਸਾਰੇ ਬੂਟੇ ਤਿਆਰ ਕਰਦਾ ਹੈ, ਕਿਹੜੇ ਕਿਹੜੇ ਬੀਜਾਂ ਤੋਂ ਕਰਦਾ ਹੈ, ਕਿੰਨੇ ਸਾਲਾਂ ਤੋਂ ਕਰ ਰਿਹਾ, ਠੀਕ ਹੈ। ਤੇ ਆਓ ਆਪਾਂ ਵੀਰ ਨੂੰ ਮਿਲਵਾਉਂਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਜੀ ਆਉਂਦਿਆਂ ਨੂੰ ਬਲਜੀਤ ਜੀ।
ਕੀ ਨਾਮ ਹੈ ਤੁਹਾਡਾ ਬਾਈ ਜੀ?
ਮੇਰਾ ਨਾਂ ਜੀ ਬਬਲੂ ਸ਼ਰਮਾ, ਪਿੰਡ ਖੁੰਨਣ ਕਲਾਂ ਜੀ, ਤੇ ਆਪਾਂ ਪੰਦਰਾਂ ਸਾਲ ਤੋਂ ਆ ਪਨੀਰੀ ਦਾ ਕੰਮ ਕਰ ਰਹੇ ਹਾਂ ਜੀ।
ਠੀਕ ਹੈ ਜੀ, ਠੀਕ ਹੈ।
ਮਿਰਚਾਂ ਦੀ ਪਨੀਰੀ ਦਾ, ਕੱਦੂ ਦੀਆਂ ਵੱਲਾਂ ਦਾ, ਪਿਆਜ਼ ਦੀ ਪਨੀਰੀ ਦਾ ਸਾਰਾ ਕੰਮ ਕਰ ਰਹੇ ਹਾਂ ਜੀ।
ਅੱਛਾ, ਤੁਸੀਂ ਇਕੱਲੇ ਹੋ ਕਿ ਤੁਹਾਡੇ ਨਾਲ ਕੋਈ ਪਾਰਟਨਰ ਵੀ ਹੈ?
ਨਹੀਂ, ਇਕੱਲੇ ਹੀ ਕਰ ਰਹੇ ਹਾਂ ਬਾਈ ਜੀ ਆਪਾਂ।
ਅੱਛਾ, ਸਵਾ ਲੱਖ ਹੀ ਹੈ।
ਹਾਂਜੀ, ਸਵਾ ਲੱਖ ਜੀ।
ਅੱਛਾ, ਪੰਦਰਾਂ ਸਾਲ ਤੋਂ ਤੁਸੀਂ ਕਰ ਰਹੇ ਹੋ।
ਹਾਂਜੀ, ਪੰਦਰਾਂ ਸਾਲ ਤੋਂ।
ਤੇ ਕਿਹੜੀਆਂ ਕਿਹੜੀਆਂ ਕਿਸਮਾਂ ਲਗਾ ਰਹੇ ਆਪਾਂ ਇਹਦੇ ਵਿੱਚ?
ਇੱਕ ਤਾਂ ਬਾਈ ਜੀ ਆਪਣੇ ਕੋਲੇ ਅਚਾਰੀ ਮਿਰਚ ਲੱਗੀ ਆ, ਅਚਾਰ ਦੇ ਕੰਮ ਆਊਗੀ ਜੀ।
ਠੀਕ ਹੈ ਜੀ।
ਤੇ ਆਹ ਚੂਚੂ ਬੈਂਗਣੀ ਆ ਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਕੜੱਤਣ ਵਾਲੀ ਮਿਰਚ ਹੋ ਗਈ, ਇੱਥੋਂ ਕਾਫੀ ਆ ਸੇਲ ਹੋ ਚੁੱਕੀ ਆ, ਅੱਗੇ ਉਧਰ ਲੱਗੀ ਆ, ਇੱਧਰ ਨਵੀਂ ਤਿਆਰ ਹੋ ਰਹੀ ਹੈ ਜੀ ਇਸ ਤਰ੍ਹਾਂ।
ਠੀਕ ਹੈ, ਠੀਕ ਹੈ।
ਤੇ ਕੁਛ ਜਿਵੇਂ ਅਸੀਂ ਬਾਣ ਖਾਲੀ ਹੋ ਜਾਂਦਾ, ਆਹ ਭੜਥਾ ਬੈਂਗਣ ਆ ਗਿਆ ਜੀ।
ਠੀਕ ਹੈ ਜੀ।
ਤੇ ਇਸ ਤੋਂ ਬਾਅਦ ਬੈਂਗਣੀ ਆ ਗਈ ਲਾਸਟ ਤੇ ਜੀ। ਉਹ ਮਿਰਚ ਦੀਆਂ ਸਾਡੇ ਕੋਲ ਕਾਫੀ ਕਿਸਮਾਂ ਜੀ, ਪੰਜ ਚਾਰ ਵੈਰਾਈਟੀਆਂ ਹੈਗੀਆਂ ਜੀ।
ਉਧਰ ਹੈ। ਠੀਕ ਹੈ, ਠੀਕ ਹੈ, ਠੀਕ।
ਹਾਂਜੀ ਬਾਈ ਜੀ। ਤੇ ਬਾਕੀ ਕੱਦੂ, ਤੋਰੀਆਂ, ਕਰੇਲੇ, ਖੀਰੇ ਤਰਦੀਆਂ, ਉਹ ਸਾਰੇ ਤਰ੍ਹਾਂ ਦੀਆਂ ਵੇਲਾਂ ਹੁੰਦੀਆਂ ਜੀ ਆਪਣੇ।
ਨਹੀਂ, ਤੁਹਾਡੇ ਕੋਲੋਂ ਇਕੱਲੇ ਬੀਜ ਮਿਲਦੇ ਆ ਕਿ ਵੱਲਾਂ ਵੀ ਮਿਲਦੀਆਂ, ਸਾਰਾ ਕੁਝ ਮਿਲਦਾ?
ਵੇ ਹਾਂਜੀ, ਵੇਲਾਂ ਵੀ ਕੱਦੂ ਤੋਰੀ ਦੀਆਂ ਵਧੀਆ ਕੰਪਨੀ ਦੀ ਚੀਜ਼ ਹੁੰਦੀ ਹੈ ਜੀ, ਇੱਕ ਕੰਪਨੀ ਦੀ ਇੱਕ ਚੀਜ਼ ਵਰਤਦੇ ਆ।
ਠੀਕ ਹੈ। ਇਹ ਬੀਜ ਫਿਰ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ ਸਾਰੇ?
ਇਹ ਲੁਧਿਆਣੇ ਤੋਂ ਜੀ, ਪ੍ਰਾਈਵੇਟ ਕੰਪਨੀਆਂ ਦੇ ਸਾਰੇ ਬੀਜ ਆ ਜੀ। ਲਗਭਗ ਇੱਕ ਕੰਪਨੀ ਦੀ ਇੱਕ ਚੀਜ਼ ਵਰਤਦੇ ਆ ਜੀ।
ਤੇ ਜੇ ਕਿਸੇ ਖਰੀਦਦਾਰ ਨੇ ਕੋਈ ਇਕੱਲੇ ਕੋਈ ਕਿਸਾਨ ਨੇ ਬੀਜ ਲੈ ਕੇ ਜਾਣੇ ਹੋਣ, ਉਹ ਵੀ ਮਿਲ ਜਾਣਗੇ?
ਹਾਂਜੀ, ਉਹ ਵੀ ਮੌਜੂਦ ਕਰਾ ਦਿੰਦੇ ਆ, ਅੱਗੇ ਮੰਗਵਾ ਕੇ ਦੇ ਦਿੰਦੇ ਆ, ਜਿੰਨਾ ਉਹਨੂੰ ਕੁਆਂਟੀਟੀ ਚਾਹੀਦਾ ਤੇ ਉਹਨਾਂ ਨੂੰ ਮੰਗਵਾ ਦਿੰਦੇ ਆ ਜੀ।
ਅੱਛਾ, ਤੇ ਵੈਸੇ ਨਾਮ ਤੁਹਾਡਾ ਬਬਲੂ ਸ਼ਰਮਾ, ਪਰ ਖੇਤੀ ਵਾਲੇ ਪਾਸੇ ਤੁਹਾਡਾ ਝੁਕਾਅ ਕਿਵੇਂ ਹੋ ਗਿਆ ਫਿਰ?
ਹਾਂਜੀ। ਬਸ ਜੀ, ਸ਼ੁਰੂ ਤੋਂ ਡੈਡੀ ਕਰਦੇ ਸੀ ਤੇ ਮੈਨੂੰ ਇਹ ਕੰਮ ਪਸੰਦ ਸੀ ਖੇਤੀ ਵਾਲਾ, ਤੇ ਇਸ ਕਰਕੇ ਖੇਤੀ ਵਾਲਾ ਕੰਮ ਕੀਤਾ ਜੀ।
ਅੱਛਾ, ਤੇ ਪੜ੍ਹ ਲਿਖ ਕੇ ਕੋਈ ਨੌਕਰੀ ਦਾ ਤੁਹਾਡਾ ਕੋਈ ਝੁਕਾਅ ਨਹੀਂ ਬਣਿਆ?
ਹਾਂਜੀ। ਨਹੀਂ ਜੀ, ਪਲੱਸ ਟੂ ਕੀਤੀ ਹੈ ਮੇਰੀ ਤੇ ਨੌਕਰੀ ਵੱਲ ਨਹੀਂ ਸੀਗਾ ਜੀ, ਖੇਤੀ ਵੱਲ ਹੀ ਸੀ ਜ਼ਿਆਦਾ ਜੀ।
ਠੀਕ ਹੈ। ਤੇ ਵੇ ਵੈਸੇ ਆਪਾਂ ਜਿਵੇਂ ਗੱਲ ਕਰਦੇ ਹਾਂ ਵੀ ਆਪਾਂ ਨੂੰ ਦਿੱਕਤ ਆ ਜਾਂਦੀ ਨਾ ਵੀ ਖੇਤਾਂ ਦੇ ਵਿੱਚ ਲੇਬਰ ਦੀ, ਤੁਹਾਨੂੰ ਤੁਹਾਡੇ ਖੇਤ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਸਮੱਸਿਆ ਆਈ ਕਦੇ?
ਹਾਂਜੀ। ਨਹੀਂ ਜੀ, ਠੀਕ ਆ, ਕੰਮ ਵਧੀਆ ਚੱਲ ਰਿਹਾ, ਲੇਬਰ ਪੂਰੀ ਸਾਥ ਦਿੰਦੀ ਆ ਤੇ ਬਾਕੀ ਬਰਤਨ ਤੇ ਆ ਬੰਦੇ ਤੇ ਜੀ ਫਿਰ।
ਨਹੀਂ, ਇਹ ਫਿਰ ਤੁਸੀਂ ਕੰਮ ਕਿਵੇਂ ਠੇਕੇ ਤੇ ਕਰਵਾਉਂਦੇ ਹੋ ਕਿ ਡੇਲੀ ਬੇਸ ਤੇ, ਕਿ ਪੱਕੇ ਬੰਦੇ ਰੱਖੇ ਆ?
ਨਹੀਂ ਜੀ, ਨਹੀਂ ਜੀ, ਪੱਕੇ ਬੰਦੇ ਆ ਜੀ।
ਠੀਕ ਹੈ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ, ਇਸ ਤਰ੍ਹਾਂ ਪੱਕੇ ਚੱਲਦੇ ਜੀ।
ਤੇ
ਤੇ ਗਰਮੀ ਤੇ ਸਰਦੀ ਦੀਆਂ ਸਾਰੀਆਂ ਸਬਜ਼ੀਆਂ ਮਿਲਦੀਆਂ।
ਹਾਂਜੀ, ਜਿਵੇਂ ਉਸ ਤਰ੍ਹਾਂ ਵੀ ਨੌਵੇਂ ਮਹੀਨੇ ਤੋਂ ਗੋਭੀ ਵਗੈਰਾ ਪਨੀਰੀ ਵੇਚਣੀ ਸ਼ੁਰੂ ਕਰ ਦਿਆਂਗੇ ਜੀ। ਤੇ ਆਹ ਅਸੀਂ ਘਰ ਵਾਸਤੇ ਮੂਲੀ ਲਾਈ ਹੈ ਜੀ, ਲਾਸਟ ਲੱਗਣ ਵਾਲੀ ਵੈਰਾਈਟੀ ਆਹ ਲਾਈ ਹੈ।
ਠੀਕ। ਤੇ ਇੱਧਰ ਜਿਹੜਾ ਖਾਲੀ ਵਾਹਣ ਹੈ, ਫਿਰ ਇੱਥੇ ਤੁਹਾਡਾ ਕੀ ਬੀਜਣ ਦਾ ਪ੍ਰੋਗਰਾਮ ਹੈ?
ਇੱਥੇ ਖੱਖੜੀ ਬੀਜਣੀ ਹੈ ਜੀ ਅਸੀਂ।
ਇਹ ਕਿਹੜੇ ਮਹੀਨੇ ਲਾਉਣੀ ਆ?
ਬਸ ਹੁਣ ਬੱਤਰ ਆ ਗਿਆ ਜੀ, ਬਸ ਇਹ 'ਚ ਵਾਹ ਕੇ ਵਾਹਣ ਬੀਜਦੇ ਆ ਜੀ, ਤਾਂ ਜੋ ਆਪਣਾ ਵਾਹਣ ਵੀ ਤਾਕਤਵਰ ਰਵੇ ਜੀ।
ਤੇ ਖਾਦ ਵਗੈਰਾ ਫਿਰ ਤੁਸੀਂ ਕਿਹੜੀ ਪਾਉਂਦੇ ਉਹਦੇ ਵਿੱਚ?
ਉਹ ਰੂੜੀ ਪਈ ਹੈ ਜੀ ਜ਼ਿਆਦਾ।
ਅੱਛਾ, ਉਹ ਸਾਹਮਣੇ ਹੈ, ਦੇਸੀ ਖਾਦ ਹੈ।
ਹਾਂਜੀ, ਰੂੜੀ ਖਿਲਾਰਾਂਗੇ, ਦੇਸੀ ਖਾਦ ਸਾਰੇ ਵਾਹਣ 'ਚ ਪਾਉਣੀ ਹੈ ਜੀ।
ਠੀਕ ਹੈ, ਠੀਕ ਹੈ। ਤੇ ਪਾਣੀ ਫਿਰ ਤੁਸੀਂ ਕਿਹੜਾ ਲਾਉਂਦੇ ਹੋ, ਮੋਟਰ ਦਾ ਕਿ ਨਹਿਰ ਦਾ?
ਜ਼ਿਆਦਾ ਨਹਿਰ ਦਾ ਜੀ, ਜਦੋਂ ਹੁਣ ਆਹ ਜਿਵੇਂ ਕੱਸੀ ਦੀ ਬੰਦ ਆ, ਨਹਿਰਾਂ ਨਵੀਆਂ ਬਣ ਰਹੀਆਂ ਤੇ ਫਿਰ ਬੋਰ ਦਾ ਵਰਤਦੇ ਆ। ਬੋਰ ਦਾ ਪਾਣੀ ਵਧੀਆ ਜੀ ਸਾਡੇ, ਠੀਕ ਆ,
ਚਲੋ
ਚੰਗੀ ਆ ਪਾਣੀ ਜੀ।
ਚਲੋ, ਹੋਰ ਕਿਸਾਨ ਵੀਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਤੇ ਅਸੀਂ ਕਹਿਣਾ ਚਾਹੁੰਦੇ ਆ ਵੀ ਸਾਰੇ ਘਰ ਵਾਸਤੇ ਥੋੜ੍ਹੀ ਥੋੜ੍ਹੀ ਸਬਜ਼ੀ ਲਾਓ ਤੇ ਬਿਜ਼ਨਸ ਤੌਰ ਤੇ ਵੀ ਇਸ ਧੰਦੇ ਨਾਲ ਜੁੜੋ ਤੇ ਘਰ ਵਾਸਤੇ ਜ਼ਰੂਰ ਲਾਓ ਜੀ, ਜ਼ਰੂਰ।
ਕਿਉਂਕਿ ਜਿਵੇਂ ਸ਼ਰਮਾ ਜੀ ਆਪਾਂ ਵੇਖਦੇ ਹਾਂ ਵੀ ਜਿੰਨੀਆਂ ਬਿਮਾਰੀਆਂ ਆਉਂਦੀਆਂ ਨੇ ਨਾ, ਉਹ ਉਹਨਾਂ ਦਾ ਜਿਹੜਾ ਮੇਨ ਬੇਸ ਹੈ ਆਪਣਾ ਮੂੰਹ ਦੇ ਰਾਹੀਂ ਹੁੰਦਾ ਨਾ।
ਹਾਂਜੀ,
ਆਪਾਂ ਬਾਜ਼ਾਰ ਦੇ ਵਿੱਚੋਂ ਗੰਦੀ ਗੋਭੀ ਲੈਂਦੇ ਹਾਂ, ਸੇਮ ਨਾਲੇ ਵਾਲੀ, ਆਪਣੇ ਕਈ ਜ਼ਿਲ੍ਹਿਆਂ ਦੇ ਵਿੱਚ ਕਈ ਪਿੰਡਾਂ 'ਚ ਲਾਉਂਦੇ ਆ ਲੋਕ, ਤੇ ਸ਼ਾਮ ਨੂੰ ਉਹੀ ਆਪਣੇ ਘਰਾਂ ਤੱਕ ਪਹੁੰਚਦੀ ਹੈ।
ਸੇਮ ਨਾਲੇ ਵਾਲੀ। ਹਾਂਜੀ ਹਾਂਜੀ, ਕਿਉਂਕਿ ਬਾਈ ਜੀ ਉਹਨਾਂ ਤੇ ਰੇਹ ਸਪਰੇਅ ਜ਼ਿਆਦਾ ਹੋਈ ਹੁੰਦੀ ਹੈ, ਥੱਲੇ ਵੀ ਕੈਮੀਕਲ ਜ਼ਿਆਦਾ ਹੁੰਦੇ ਆ, ਤਾਂ ਜ਼ਿਆਦਾ ਕੈਮੀਕਲਾਂ ਨਾਲ ਹੀ ਖੇਤੀ ਹੁੰਦੀ ਹੈ ਜੀ ਉਹ ਤਾਂ।
ਠੀਕ ਹੈ।
ਕਿਉਂਕਿ ਜਿਸ ਬੰਦੇ ਨੇ ਜੀ ਠੇਕੇ ਤੇ ਜ਼ਮੀਨ ਲਈ ਆ, ਉਹ ਤਾਂ ਬਿਜ਼ਨਸ ਕਰੂਗਾ ਜੀ ਫਿਰ।
ਨਹੀਂ, ਤੁਸੀਂ ਕੋਈ ਰਸਾਇਣਿਕ ਖਾਦ ਵੀ ਰੂੜੀ ਦੇ ਨਾਲ ਨਾਲ ਪਾਉਂਦੇ ਕੋਈ ਥੋੜ੍ਹੀ ਬਹੁਤੀ?
ਹਾਂ, ਥੋੜ੍ਹੀ ਬਹੁਤੀ ਵਰਤਦੇ ਆ ਜੀ ਡੀ ਏ ਪੀ ਵਗੈਰਾ।
ਹਾਂ, ਫਿਰ ਉਹ ਤਾਂ ਸਮੇਂ ਦੀ ਜ਼ਰੂਰਤ ਵੀ ਆ।
ਹਾਂ, ਸਮੇਂ ਦੀ ਜ਼ਰੂਰਤ ਹੈ, ਡੀ ਏ ਪੀ ਵਗੈਰਾ ਵੀ ਵਰਤਦੇ ਆ ਤੇ ਜ਼ਿਆਦਾ ਦੇਸੀ ਖਾਦ ਹੀ ਵਰਤਦੇ ਆ। ਜਿਵੇਂ ਪਿਆਜ਼ ਤੇ ਆ ਜ਼ਿਆਦਾ ਜੀ, ਦੇਸੀ ਖਾਦ ਹੀ ਜ਼ਿਆਦਾ ਵਰਤੀ ਹੈ, ਰੂੜੀ ਪਾ ਕੇ।
ਅੱਛਾ, ਉਧਰ ਪਿਆਜ਼ ਲੱਗਿਆ ਹੋਇਆ,
ਹਾਂਜੀ, ਪਿਆਜ਼ ਲੱਗਿਆ ਸਾਢੇ ਕੁ ਤਿੰਨ ਕਨਾਲਾਂ ਜੀ।
ਪਿਆਜ਼ ਵੇਖ ਲਈਏ ਆਪਾਂ ਜਾ ਕੇ।
ਹਾਂਜੀ ਹਾਂਜੀ, ਆਓ ਜੀ।
ਅੱਛਾ, ਇਹ ਲਸਣ ਆ ਗਿਆ ਤੁਹਾਡਾ।
ਹਾਂਜੀ ਬਾਈ, ਹਾਂਜੀ ਬਾਈ, ਪਨੀਰੀ ਦਿਓ ਜੀ ਇੱਧਰ।
ਇਹ ਇਹ ਹੱਥ ਨਾਲ ਲਾਇਆ ਸਾਰਾ?
ਹਾਂਜੀ ਇਹ, ਹਾਂਜੀ ਹਾਂਜੀ, ਇਹ ਛੇ ਇੰਚ ਤੇ ਲਾਈਨ ਤੋਂ ਲਾਈਨ ਫਾਸਲਾ ਜੀ, ਤੇ ਛੇ ਇੰਚ ਤੋਂ ਬੂਟੇ ਤੋਂ ਬੂਟੇ ਫਾਸਲੇ ਤੇ, ਪੂਰੇ ਫਾਸਲੇ ਤੇ ਲਾਇਆ ਜੀ।
ਇਹ ਹੱਥ ਨਾਲ ਲਾਇਆ ਸਾਰਾ?
ਫਿਰ ਜੇ ਸੰਘਣਾ ਲਾ ਦੇਣੇ ਪਿਆਜ਼ ਨਹੀਂ ਬਣਦਾ ਜੀ। ਇਹ ਅੱਜ ਹੋ ਗਿਆ ਜੀ ਆਪਣਾ ਮਹੀਨੇ ਤੋਂ ਥੱਲੇ ਹੀ ਹੈ, ਸਤਾਈ ਅਠਾਈ ਦਿਨਾਂ ਦਾ ਪਿਆਜ਼ ਹੈ ਜੀ ਸਾਰਾ ਇਹ।
ਇਹ ਗੋਡੀਆਂ ਫਿਰ ਕਿੰਨੀਆਂ ਕਰਨੀਆਂ ਪੈਂਦੀਆਂ?
ਇਹਨੂੰ ਦੂਜੀ ਗੋਡੀ ਕਰੀ ਜਾਂਦੇ ਆ ਜੀ, ਪਹਿਲਾਂ ਕਸੌਲੀ ਨਾਲ ਕੀਤੀ ਆ, ਹੁਣ ਉਹ ਰੰਬੀ ਨਾਲ ਗੋਡਾਂਗੇ ਜੀ ਸਾਰਾ ਇਹਨੂੰ।
ਹੋਰ ਜੇ ਕਿਸੇ ਕਿਸਾਨ ਵੀਰ ਨੇ ਆਪਦੇ ਘਰੇ ਮਰਲਾ ਦੋ ਮਰਲੇ ਲਾਉਣਾ, ਉਹਦੇ ਲਈ ਲਸਣ ਸੌਰੀ ਪਿਆਜ਼ ਨੂੰ ਲੈ ਕੇ ਕੀ ਸੁਝਾਅ ਤੁਹਾਡਾ?
ਬਸ ਜੀ ਦਸੰਬਰ ਤੋਂ ਸ਼ੁਰੂ ਹੋ ਜਾਂਦਾ ਪਿਆਜ਼ ਤੇ ਪੰਦਰਾਂ ਫਰਵਰੀ ਤੱਕ ਲਾ ਸਕਦੇ ਆ ਜੀ। ਗੇਤੀਆਂ ਪਛੇਤੀਆਂ ਦੀਆਂ ਵੈਰਾਈਟੀਆਂ ਆਉਂਦੀਆਂ ਜੀ ਸਾਰੀਆਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਘਰ ਦੀ ਜ਼ਰੂਰਤ ਵਾਸਤੇ ਲਾਇਓ, ਸੱਤਰ ਪਝੱਤਰ ਕਿਲੋ ਮਰਲੇ ਦੇ ਆਮ ਨਿਕਲੇ ਆਉਂਦੇ ਆ ਜੀ। ਤੇ ਸਭ ਤੋਂ ਵੱਡੀ ਮਿਹਨਤ ਆ ਜੀ।
ਨਹੀਂ, ਇਹ ਇਹ ਲਸਣ ਦਾ ਕੀ ਵੈਰਾਈਟੀ ਹੈ, ਇਹਦੀ ਕਿਹੜੀ ਵੈਰਾਈਟੀ ਹੈ?
ਇਹ ਨਾਸਕ ਦੀ ਆ ਜੀ ਵੈਰਾਈਟੀ।
ਠੀਕ ਹੈ, ਜਿਹੜੀ ਆਪਾਂ ਆਮ ਸੁਣਨ ਦੇ ਵਿੱਚ ਆਉਂਦਾ ਨਾਸਿਕ ਵੈਰਾਈਟੀ ਹੈ ਨਾ।
ਹਾਂ, ਨਾਸਕ ਦੀ ਅਸੀਂ ਉੱਥੋਂ ਮਹਾਰਾਸ਼ਟਰ ਤੋਂ ਜਾ ਕੇ ਸਪੈਸ਼ਲ ਵੀ ਲੈ ਕੇ ਆਉਣੇ ਆ ਜੀ। ਤੇ ਜਦੋਂ ਤੁਹਾਨੂੰ ਗੰਢੇ ਬਣ ਗਏ, ਤੁਹਾਨੂੰ ਅਸੀਂ ਦਿਖਾਵਾਂਗੇ ਵੀ ਜੀ ਵੀ ਆਹ ਬਣੇ ਆ ਇਸ ਤਰ੍ਹਾਂ ਦੇ ਪਿਆਜ਼।
ਇਹ ਜਿਹੜਾ ਫਿਰ ਤੁਸੀਂ ਬੀਜ ਲੈ ਕੇ ਆਉਂਦੇ ਹੋ, ਉਹਦਾ ਕੋਈ ਗਰੰਟਡ ਬਿੱਲ ਵਗੈਰਾ ਲੈ ਕੇ ਆਉਂਦੇ ਨਾਲ?
ਹਾਂ, ਬਿੱਲ ਵਗੈਰਾ ਸਾਰਾ ਕੁਝ ਜੀ ਉੱਥੋਂ।
ਸਾਰਾ ਕੁਝ ਰਿਕਾਰਡ ਹੁੰਦਾ ਸਾਡੇ ਕੋਲੇ, ਡਾਟਾ ਹੁੰਦਾ ਜੀ, ਕਿਉਂਕਿ ਚਾਰ ਕਿਸਮਾਂ ਹੁੰਦੀਆਂ ਪਿਆਜ਼ ਦੀਆਂ।
ਠੀਕ ਹੈ।
ਦਸੰਬਰ 'ਚ ਲੱਗਣ ਵਾਲਾ ਹੋਰ, ਜਨਵਰੀ 'ਚ ਹੋਰ, ਫਰਵਰੀ 'ਚ ਹੋਰ ਹੁੰਦਾ, ਲਾਸਟ ਬਦਲਦਾ ਰਹਿੰਦਾ ਜੀ, ਅਪਡੇਟ ਹੁੰਦਾ ਰਹਿੰਦਾ ਜੀ।
ਜਿਵੇਂ ਕਣਕ ਦੀਆਂ ਕਿਸਮਾਂ ਹੁੰਦੀਆਂ ਨੇ ਅਗੇਤੀ ਪਛੇਤੀ, ਕੋਈ ਇੱਕ ਸੌ ਪਚਵੰਜਾ ਦਿਨ ਦੀ ਹੁੰਦੀ ਹੈ, ਕੋਈ ਇੱਕ ਸੌ ਤੀਹ ਦਿਨ ਦੀ ਹੁੰਦੀ।
ਹਾਂਜੀ ਹਾਂਜੀ ਹਾਂਜੀ, ਇਸ ਤਰ੍ਹਾਂ ਜੀ। ਹਾਂਜੀ, ਫਿਰ ਅਸੀਂ ਉਹਦਾ ਡਾਟਾ ਰੱਖ ਕੇ ਉੱਦਾਂ ਬੀਜਦੇ ਰਹਿੰਦੇ ਹਾਂ ਤੇ ਜੋ ਸਾਡੇ ਕੋਲੇ ਗਾਹਕ ਆਉਂਦਾ ਉਸ ਤਰ੍ਹਾਂ ਉਹਨੂੰ ਤੁਹਾਨੂੰ ਦੇਈ ਜਾਂਦੇ ਹਾਂ ਰੁੱਤ ਅਨੁਸਾਰ ਜੀ।
ਅੱਛਾ, ਉਹ ਅੱਗੇ ਕਿਹੜੀਆਂ ਵੱਲਾਂ, ਇਹ ਵੀ ਵਲੀਆਂ ਕਿ ਅਗੇਤੀਆਂ ਪਛੇਤੀਆਂ ਸਾਰੀਆਂ?
ਹਾਂਜੀ, ਉਹ ਉਧਰ ਗੇਤੀਆਂ ਲੱਗੀਆਂ, ਪਛੇਤੀਆਂ ਜੀ।
ਚਲੋ ਉਹ ਵੀ ਦਿਖਾਓ ਮਾੜੀਆਂ ਜਿਹੀਆਂ।
ਹਾਂਜੀ,
ਇਹ ਜਿਹੜੇ ਕੱਦੂ ਆਪਾਂ ਵੇਖ ਰਹੇ ਹਾਂ, ਇਹਦੀ ਕਿਹੜੀ ਵੈਰਾਈਟੀ ਆ?
ਇਹ ਹਾਈਬ੍ਰਿਡ ਕੱਦੂ ਆ ਜੀ, ਬਲਬ ਕੱਦੂ ਜੀ। ਤੇ ਅੱਗੇ ਤੁਹਾਨੂੰ ਦਿਖਾ ਦਿੰਦੇ ਜੀ, ਉਹ ਸ਼ਿੰਬਾ ਵਾਲਾ ਕੱਦੂ ਆ ਜੀ।
ਠੀਕ ਹੈ, ਠੀਕ ਹੈ,
ਆਹ ਆਪਣਾ ਬਾਈ ਜੀ ਕਰੇਲਾ ਲੱਗਿਆ, ਆਹ ਆਪਣਾ ਕਰੇਲਾ ਜੀ।
ਠੀਕ ਹੈ, ਠੀਕ ਹੈ। ਉਹ ਸਾਹਮਣੇ?
ਹਾਂਜੀ, ਇਸ ਲਾਈਨ ਤੇ ਸਾਹਮਣੇ ਜੀ। ਆਹ ਕਰੇਲੇ ਦੀਆਂ ਬੱਲਾਂ ਜੀ, ਆਹ ਕਰੇਲੇ ਦੀਆਂ ਵੇਲਾਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਦੋਸਤੋ, ਗੱਲ ਇਹ ਆ ਵੀ ਬਾਈ ਨੇ ਨਾ ਬੜੀ ਮਿਹਨਤ ਦੇ ਨਾਲ ਇਹ ਮੁਕਾਮ ਹਾਸਲ ਕੀਤਾ ਤੇ ਲਗਭਗ ਸ਼੍ਰੀ ਮੁਕਤਸਰ ਸਾਹਿਬ ਦੇ ਨਾਲ ਜਿਹੜੇ ਪਿੰਡ ਨੇ ਜਾਂ ਨੇੜੇ ਤੇੜੇ ਦੇ ਹੋਰ ਵੀ ਜਿਹੜੇ ਕਸਬੇ ਨੇ, ਉਹ ਲਗਭਗ ਬਾਈ ਦੇ ਨਾਮ ਤੋਂ ਨਾਮ ਤੋਂ ਸਾਰੇ ਜਾਣਦੇ ਨੇ। ਤੇ ਇਹ ਬਾਈ ਸੋਸ਼ਲ ਮੀਡੀਆ ਤੇ ਵੀ ਐਕਟਿਵ ਰਹਿੰਦਾ। ਤੇ ਵੱਡੀ ਗੱਲ ਇਹ ਆ ਵੀ ਇਹ ਨਰਸਰੀ ਵਿਖਾਉਣ ਦਾ ਮਕਸਦ ਇਹ ਨਹੀਂ ਆ ਕਿ ਬਾਈ ਕਿੰਨੇ ਸਾਲਾਂ ਤੋਂ ਤਿਆਰ ਕਰ ਰਿਹਾ, ਕੀ ਇਹਨੂੰ ਮੁਸ਼ਕਲਾਂ ਆ ਰਹੀਆਂ, ਉਹ ਗੱਲ ਵੱਖਰੀ ਹੈ। ਵੱਡੀ ਗੱਲ ਹੈ ਵੀ ਕਿਸਾਨੀ ਨੂੰ ਬੜੀ ਵੱਡੀ ਸੇਧ ਦੇ ਰਿਹਾ, ਬਹੁਤ ਵੱਡੀ, ਕਿਉਂਕਿ ਅੱਜ ਸਮੇਂ ਦੀ ਲੋੜ ਹੈ। ਹਰ ਬੰਦਾ ਬਿਮਾਰੀ ਦਾ ਸ਼ਿਕਾਰ ਹੋ ਰਿਹਾ ਨਾ, ਉਹਦਾ ਸਭ ਤੋਂ ਵੱਡਾ ਕਾਰਨ ਕੀ ਆ ਵੀ ਰੇਹਾਂ ਸਪਰੇਆਂ, ਪੈਸਟੀਸਾਈਡ ਬਹੁਤ ਵੱਧ ਰਿਹਾ ਹਰ ਚੀਜ਼ 'ਤੇ। ਤੇ ਜੇ ਕੋਈ ਬੰਦਾ ਸੌ ਦੋ ਸੌ ਦੀਆਂ ਵੱਲਾਂ ਲੈ ਲੇ ਜਾਂ ਬੀਜ ਲੈ ਲੇ, ਮੇਰਾ ਖਿਆਲ ਹੈ ਵੀ ਛੇ ਮਹੀਨਿਆਂ ਦੇ ਵਿੱਚ ਜੇ ਕੋਈ ਦੋ ਚਾਰ ਸੌ ਰੁਪਏ ਦਾ ਆਪਾਂ ਖਰਚਾ ਕਰ ਦਈਏ ਨਾ, ਤਾਂ ਅਸੀਂ ਆਪਣੇ ਪਰਿਵਾਰ ਨੂੰ ਬੜੀ ਵਧੀਆ ਸੇਧ ਦੇ ਸਕਦੇ ਹਾਂ। ਤੇ ਹੋਰ ਬਾਈ ਜੀ ਵੱਲਾਂ ਵਿਖਾਉਣੀਆਂ ਕੋਈ ਅੱਗੇ?
ਆਹ ਸ਼ਿੰਬਾ ਵਾਲਾ ਕੱਦੂ ਆ ਜੀ ਆਪਣਾ।
ਇਹ ਵਾਲਾ ਹੀ?
ਹਾਂਜੀ ਹਾਂਜੀ, ਇੱਕ ਆਪਾਂ ਉਧਰ ਤੁਹਾਨੂੰ ਪਿਆਜ਼ ਦਿਖਾਉਣੇ ਆ ਵੀ ਥੋੜਾ ਜਿਹਾ ਬਿਰਲਾ ਲਾਇਆ ਕਰੋ, ਸਾਰਿਆਂ ਨੂੰ ਗੁਜ਼ਾਰਿਸ਼ ਕਰਦੇ ਹੁੰਦੇ ਆ ਜੀ ਵੀ ਸੰਘਣਾ ਨਾ ਲਾਓ ਜੀ ਉਹਨੂੰ।
ਠੀਕ ਹੈ, ਠੀਕ ਹੈ। ਉਹ ਕਿਹੜੇ ਪਾਸੇ?
ਉਹ ਸਾਹਮਣੇ ਆ ਜੀ ਉੱਥੇ।
ਅੱਛਾ, ਇਹ ਬਾਈ ਜੀ ਇਸ ਪਿਆਜ਼ ਦੀ ਕੀ ਖਾਸੀਅਤ ਹੈ?
ਇਹਦੇ 'ਚ ਜੀ ਅਸੀਂ ਆਪਾਂ ਅਠਾਰਾਂ ਦਸੰਬਰ ਨੂੰ ਲਾਇਆ ਸੀ ਬਾਈ ਜੀ ਇਹ ਆਪਣੇ।
ਠੀਕ ਹੈ, ਅਠਾਰਾਂ ਦਸੰਬਰ ਦਾ,
ਹਾਂਜੀ, ਅਠਾਰਾਂ ਦਸੰਬਰ ਨੂੰ ਲਾਇਆ ਸੀ ਤੇ ਅੱਜ ਹੋ ਗਿਆ ਆਪਣਾ ਜੀ
ਤਿੰਨ ਮਾਰਚ ਹੋ ਗਈ ਅੱਜ, ਲਗਭਗ ਡੇਢ ਮਹੀਨਾ ਹੋ ਗਿਆ।
ਤਿੰਨ ਮਾਰਚ ਹੋ ਗਈ। ਅਸੀਂ ਸਾਰਿਆਂ ਨੂੰ ਹਾਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦੇ ਹੁੰਨੇ ਆ ਵੀ ਇਹਨੂੰ ਜਿੰਨਾ ਬਿਰਲਾ ਲਾਓ ਚੰਗਾ ਜੀ। ਲੈਣ ਤੋਂ ਲੈਣ ਛੇ ਇੰਚ, ਬੂਟੇ ਤੋਂ ਬੂਟਾ ਵੀ ਛੇ ਇੰਚ ਫਾਸਲਾ ਹੋਵੇ, ਨਾਲੇ ਤਾਂ ਆਪਣਾ ਬੀਜ ਘੱਟ ਖਰਚ ਹੋਊਗਾ, ਨਾਲੇ ਗੰਢਾ ਮੋਟਾ ਹੋਊਗਾ ਜੀ, ਤੇ ਗੋਡੀ ਚੋਕੀ ਵੀ ਸੌਖੀ ਹੋਊਗੀ ਜੀ।
ਇਧਰ ਮੂਲੀ ਲੱਗੀ।
ਇਧਰ ਮੂਲੀ ਲੱਗੀ ਹੈ, ਨਾਲ ਨਾਲ ਆਲੂ ਲੱਗਿਆ ਜੀ ਘਰ ਵਾਸਤੇ।
ਚਲੋ ਬਾਈ ਜੀ, ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਇੱਕ ਸਾਰੇ ਦਰਸ਼ਕਾਂ ਨੂੰ ਇਹ ਬੇਨਤੀ ਹੈ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਸਾਨੀ ਦੇ ਨਾਤੇ ਸ਼ੇਅਰ ਕਰਿਓ, ਸਮਾਜ ਦੀ ਭਲਾਈ ਦੇ ਨਾਤੇ ਸ਼ੇਅਰ ਕਰਿਓ, ਮਨੁੱਖਤਾ ਦੇ ਵਾਸਤੇ ਸ਼ੇਅਰ ਕਰ ਦਿਓ। ਠੀਕ ਹੈ, ਬਸ ਇੰਨੀਆਂ ਹੀ ਬੇਨਤੀਆਂ ਕਰਦੇ ਹੋਏ ਹੋਰ ਬਾਈ ਜੀ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਇੱਕ ਪੱਠੇ ਬੀਜੇ ਆ ਜੀ ਆਪਣੇ ਆਹ, ਇਹਦੇ ਚ ਅਲਸੀ, ਹਾਲੋਂ ਤੇ ਮੇਥੇ, ਪਾਲਕ ਅਸੀਂ ਸਾਰਾ ਕੁਝ ਪਾਉਣੇ ਆ, ਕਿਉਂਕਿ ਸਾਰੇ ਪਸ਼ੂਆਂ ਨੂੰ ਤੱਤ ਮਿਲ ਜਾਣ।
ਇਹਨਾਂ ਪੱਠਿਆਂ ਦੇ ਵਿੱਚ
ਅਲਸੀ, ਹਾਲੋਂ, ਸਰੋਂ, ਸਾਰੇ ਤੱਤ ਪਸ਼ੂਆਂ ਨੂੰ ਮਿਲਣ, ਅਸੀਂ ਇਹਦੇ ਚ ਸਾਰੇ ਤੱਤ ਸਿੱਟਦੇ ਆ, ਪਾਲਕ, ਮੇਥੇ, ਮੇਥੀ, ਚੁਕੰਦਰ ਵੀ ਸਿੱਟ ਦਿੰਦੇ ਆ ਜੀ, ਉਹ ਵੀ ਹੋ ਜਾਂਦਾ ਛੋਟਾ, ਪਾਲਕ ਵੀ ਹੋਈ ਜਾਂਦੀ ਆਵੇ, ਵੱਢਿਆ ਪਿਆ ਬਾਈ ਆਵੇ ਲਗਭਗ ਆਵੇ।
ਚੁਕੰਦਰ ਵੀ ਹੈ, ਪਾਲਕ ਵੀ ਹੋ ਜਾਂਦੀ ਹੈ ਨਾ,
ਸਾਰੇ ਤੱਤ ਪਸ਼ੂਆਂ ਨੂੰ ਇੱਥੋਂ ਪੂਰੇ ਹੋ ਸਕਦੇ ਆ ਜੀ।
ਪਾਲਕ ਆ ਗਈ ਹੈ। ਨਹੀਂ, ਵਧੀਆ ਗੱਲ ਹੈ, ਕਿਉਂਕਿ ਜਿਹੜੀਆਂ ਆਪਾਂ ਬਾਜ਼ਾਰੀ ਫੀਡਾਂ ਵੀ ਪਾਉਂਦੇ ਆ ਉਹਦੇ ਵਿੱਚ ਵੀ ਕੋਈ ਜ਼ਿਆਦਾ ਤੱਤ ਨਹੀਂ ਹੁੰਦੇ।
ਹਾਂਜੀ,
ਤੇ ਬਾਈ ਨੇ ਬੜਾ ਵਧੀਆ ਮੈਸੇਜ ਦਿੱਤਾ ਸਾਡੇ ਸਾਰਿਆਂ ਵਾਸਤੇ ਵੀ ਪੱਠਿਆਂ ਦੇ ਵਿੱਚ ਵੀ ਅਸੀਂ ਸਾਰੇ ਉਹ ਤੱਤ ਬੀਜ ਸਕਦੇ ਹਾਂ ਤਾਂ ਕਿ ਸਾਡੇ ਪਸ਼ੂਆਂ ਦਾ ਦੁੱਧ ਸਾਨੂੰ ਹੈਲਥੀ ਦੁੱਧ ਮਿਲੇ।
ਹਾਂ, ਖਾਰਾਪਣ ਆ ਜਾਂਦਾ ਦੁੱਧ 'ਚ ਜੀ, ਦੁੱਧ 'ਚ ਇਹ ਆਉਂਦੀਆਂ ਚੀਜ਼ਾਂ ਤੇ ਉਹ ਜਦੋਂ ਅਸੀਂ ਪੀਵਾਂਗੇ ਫਿਰ ਸਾਡੇ ਸਰੀਰ ਨੂੰ ਵੀ ਠੀਕ ਕਰਨਗੀਆਂ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਚਲੋ ਸੰਗਤ ਜੀ, ਇੰਨੀਆਂ ਬੇਨਤੀਆਂ ਕਰਦੇ ਹੋਏ ਕਿਸੇ ਨਵੇਂ ਵੀਡੀਓ ਦੇ ਵਿੱਚ, ਤੇ ਜਿੰਨੇ ਵੀ ਆਪਾਂ ਬਾਈ ਦੇ ਗੰਢੇ ਵਿਖਾਏ ਆ ਜਾਂ ਹੋਰ ਸਬਜ਼ੀਆਂ ਵਿਖਾਈਆਂ ਨੇ, ਕੋਸ਼ਿਸ਼ ਕਰਾਂਗੇ ਜਲਦੀ ਦੁਬਾਰਾ ਫਿਰ ਕਵਰ ਕਰਾਂਗੇ ਤਾਂ ਕਿ ਦੁਬਾਰਾ ਆਪਾਂ ਇਹਨਾਂ ਦੀ ਪ੍ਰੋਗਰੈਸ ਵੇਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।